ਅੱਜ ਫਤਿਹਗੜ੍ਹ ਚੂੜੀਆਂ ਸੀ, ਅੱਜ ਮੈਂ ਕਲਾਨੌਰ ਸੀ, ਅੱਜ ਮੈਂ ਤੁਹਾਡੇ ਕੋਲੇ ਆਇਆ, ਮੈਂ ਭੁਲੱਥ ਵੀ ਗਿਆ ਸੀ। ਵੀਰੋ, ਜਿਹੜੇ ਹਿਸਾਬ ਦੀ ਬੱਦਲਬਾਈ ਹੈ, ਮੈਂ ਤੁਹਾਨੂੰ ਦੱਸ ਦੇਣਾ, ਇਸ ਵਾਰ ਪੰਜਾਬ ਬਣੇਗਾ ਹੀਰੋ, ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ। ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ, ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ। ਆਹ ਗੱਲ ਕਰਨ ਤੁਹਾਡੇ ਕੋਲੇ ਆਇਆ। ਵਾਹ ਵਾਹ ਵਾਹ। ਸੋ ਵੀਰੋ, ਚਾਰ ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਨਸ਼ਿਆਂ ਤੋਂ ਲੈ ਕੇ ਬਟਾਲੇ ਦੇ ਸੀਵਰੇਜ ਤੋਂ ਲੈ ਕੇ ਕੱਲੀ ਕੱਲੀ ਗੱਲ, ਸਾਰੇ ਸ਼ਹਿਰ ਜਿਹੜੇ ਨੇ ਉਹ ਵੀਰੋ ਸੀਵਰੇਜ ਪੁਰਾਣੇ ਹੋ ਗਏ, ਮਾੜਾ ਮਟੀਰੀਅਲ ਸੀ, ਘਰਾਂ 'ਚ ਪਾਣੀ ਵੜੀ ਜਾਂਦਾ। ਇਹ ਤਾਂ ਆਪਾਂ ਨੂੰ ਦੁਬਾਰੇ ਹੀ ਚੁਣਨਾ ਪਊ, ਦੁਬਾਰੇ ਹੀ ਬੁਣਨਾ ਪਊ। ਸੋ ਇਸ ਕਰਕੇ ਮੈਂ ਉਹ ਤੋਂ ਬਾਅਦ ਫਿਰ ਫ੍ਰੀ ਹੋ ਕੇ ਕੰਮ ਕਰ ਲੂੰਗਾ, ਕਿਉਂਕਿ ਤਿੰਨ ਸਾਲ ਤਾਂ ਆਪਣੇ ਐਸੇ ਟਰਮ ਦੇ ਪਏ ਨੇ। ਦੋ ਸਾਲਾਂ 'ਚ ਨਜ਼ਾਰੇ ਲਿਆਤੇ, ਅਗਲੇ ਆ ਦੋ ਸਾਲਾਂ 'ਚ ਹੀ ਵਿਰੋਧੀ ਇੰਨਾ ਤੜਫਦੇ ਨੇ, ਜੇ ਜਦੋਂ ਦੋ ਸਾਲ ਹੋਰ ਲੱਗ ਗਏ ਵਧੀਆ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ। ਆਹ ਹਾਲਤ ਹੋਈ ਪਈ ਹੈ ਇਹਨਾਂ ਦੀ। ਅੱਜ ਫਤਿਹਗੜ੍ਹ ਚੂੜੀਆਂ ਸੀ, ਅੱਜ ਮੈਂ ਕਲਾਨੌਰ ਸੀ, ਅੱਜ ਮੈਂ ਤੁਹਾਡੇ ਕੋਲੇ ਆਇਆ, ਮੈਂ ਭੁਲੱਥ ਵੀ ਗਿਆ ਸੀ। ਵੀਰੋ, ਜਿਹੜੇ ਹਿਸਾਬ ਦੀ ਬੱਦਲਬਾਈ ਹੈ, ਮੈਂ ਤੁਹਾਨੂੰ ਦੱਸ ਦੇਣਾ, ਇਸ ਵਾਰ ਪੰਜਾਬ ਬਣੇਗਾ ਹੀਰੋ, ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ ਪੰਜਾਬ ਦਾ ਹਿੱਸਾ ਪਊਗਾ ਵਿੱਚ। ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ, ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ ਪੰਜਾਬ ਦਾ ਕੋਈ ਪੈਸਾ ਰੋਕ ਜੇ। ਆਹ ਗੱਲ ਕਰਨ ਤੁਹਾਡੇ ਕੋਲੇ ਆਇਆ। ਵਾਹ ਵਾਹ ਵਾਹ। ਸੋ ਵੀਰੋ, ਚਾਰ ਜੂਨ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਨਸ਼ਿਆਂ ਤੋਂ ਲੈ ਕੇ ਬਟਾਲੇ ਦੇ ਸੀਵਰੇਜ ਤੋਂ ਲੈ ਕੇ ਕੱਲੀ ਕੱਲੀ ਗੱਲ, ਸਾਰੇ ਸ਼ਹਿਰ ਜਿਹੜੇ ਨੇ ਉਹ ਵੀਰੋ ਸੀਵਰੇਜ ਪੁਰਾਣੇ ਹੋ ਗਏ, ਮਾੜਾ ਮਟੀਰੀਅਲ ਸੀ, ਘਰਾਂ 'ਚ ਪਾਣੀ ਵੜੀ ਜਾਂਦਾ। ਇਹ ਤਾਂ ਆਪਾਂ ਨੂੰ ਦੁਬਾਰਾ ਹੀ ਚੁਣਨਾ ਪਊ, ਦੁਬਾਰਾ ਹੀ ਬੁਣਨਾ ਪਊ। ਸੋ ਇਸ ਕਰਕੇ ਮੈਂ ਉਹ ਤੋਂ ਬਾਅਦ ਫਿਰ ਫ੍ਰੀ ਹੋ ਕੇ ਕੰਮ ਕਰ ਲੂੰਗਾ, ਕਿਉਂਕਿ ਤਿੰਨ ਸਾਲ ਤਾਂ ਆਪਣੇ ਐਸੇ ਟਰਮ ਦੇ ਪਏ ਨੇ। ਦੋ ਸਾਲਾਂ 'ਚ ਨਜ਼ਾਰੇ ਲਿਆਤੇ, ਅਗਲੇ ਆ ਦੋ ਸਾਲਾਂ 'ਚ ਹੀ ਵਿਰੋਧੀ ਇੰਨਾ ਤੜਫਦੇ ਨੇ, ਜੇ ਜਦੋਂ ਦੋ ਸਾਲ ਹੋਰ ਲੱਗ ਗਏ ਵਧੀਆ, ਇਹ ਤਾਂ ਸੜਕ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ। ਆਹ ਹਾਲਤ ਹੋਈ ਪਈ ਹੈ ਇਹਨਾਂ ਦੀ।
Subscribe to One India channel and never miss an update.